ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਸੀਂ ਤਾਂ ਹੈਰਾਨ ਆ ਭਗਵੰਤ ਮਾਨ ਦੇ ਸਰਕਾਰ ਤੋਂ, ਭਗਵੰਤ ਮਾਨ ਦੇ ਅਫਸਰਾਂ ਤੋਂ, ਕਿ ਭਗਵੰਤ ਮਾਨ ਇੰਨੇ ਡਰ ਚੁੱਕੇ ਨੇ, ਭਗਵੰਤ ਮਾਨ ਦੀ ਸਰਕਾਰ ਇੰਨੀ ਡਰ ਚੁੱਕੀ ਹੈ ਕਿ ਬਿਕਰਮ ਜੀ ਜਿਹੜੇ ਕਿ ਇਸ ਨਾਭਾ ਜੇਲ੍ਹ ਦੇ ਵਿੱਚ ਉਹਨਾਂ ਨੇ ਆਉਣਾ ਸੀਗਾ ਤੇ ਅਸੀਂ ਵਰਕਰ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਇੱਥੇ ਆਏ ਸੀਗੇ ਤੇ ਅਸੀਂ ਉਹਨਾਂ ਨੂੰ ਅ, ਸਾਹਮਣੇ ਅ, ਮਿਲਾਂਗੇ। ਸੋ ਮਿਲ ਕੇ ਜਦੋਂ ਜੇਲ੍ਹ 'ਚ, ਕਿਉਂਕਿ ਕੋਈ ਵੀ ਵਿਅਕਤੀ ਜਦੋਂ ਜੇਲ੍ਹ 'ਚ ਆਉਂਦਾ ਤਾਂ ਉਹਦੇ ਜਿਹੜੇ ਸਮਰਥਕ ਨੇ ਉਹ ਜੇਲ੍ਹ ਦੇ ਸਾਹਮਣੇ ਆ ਕੇ ਖੜ ਕੇ ਮਿਲ ਲੈਂਦੇ ਨੇ। ਸੋ ਅੱਜ ਮੈਨੂੰ ਲੱਗਦਾ ਕਿ ਸਰਕਾਰ ਡਰ ਚੁੱਕੀ ਹੈ, ਸਰਕਾਰ ਦੇ ਦਿਮਾਗ ਦੇ ਵਿੱਚ ਇਹ ਨਕਸ਼ਾ ਬੈਠ ਚੁੱਕਿਆ ਕਿ ਅਕਾਲੀ ਦਲ ਦੇ ਵਰਕਰ ਜਿਹੜੇ ਲੀਡਰ ਨੇ ਉਹਨਾਂ ਤੋਂ ਇਹਨਾਂ ਨੂੰ ਡਰ ਬਣ ਚੁੱਕਿਆ। ਕਿਉਂਕਿ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਬਿਕਰਮ ਸਿੰਘ ਉਹ ਚੀਜ਼ ਹੈ ਜਿਹੜੀ ਕਦੇ ਦਬਣੀ ਨਹੀਂ। ਬਿਕਰਮ ਸਿੰਘ ਤੋਂ ਜੋ ਇਹ ਕਹਿੰਦੇ ਸੀ ਕਿ ਅਸੀਂ ਆਹ ਕੁਝ ਫੜ ਲਿਆ, ਆਹ ਕੁਝ ਕਰ ਲਿਆ, ਉਹ ਕੋਈ ਵੀ ਚੀਜ਼ ਇਹਨਾਂ ਤੋਂ ਮਿਲ ਨਹੀਂ ਸਕੀ। ਸੋ ਮੈਂ ਇਹ ਮਹਿਸੂਸ ਕਰ ਰਿਹਾ ਕਿ ਆਹ ਜਿਹੜੀ ਛਾਉਣੀ ਬਣਾਤੀ ਹੈ, ਇਸ ਤਰ੍ਹਾਂ ਜੇ ਕੋਈ ਵੱਡੇ ਤੋਂ ਵੱਡਾ ਸਮਗਲਰ, ਵੱਡੇ ਤੋਂ ਵੱਡਾ ਅੱਤਵਾਦੀ ਵੀ ਲਿਆਂਦਾ ਜਾਵੇ ਤਾਂ ਇਦਾਂ ਛਾਉਣੀ ਨਹੀਂ ਬਣਾਈ ਜਾਂਦੀ। ਇੱਥੇ ਆਮ ਪਬਲਿਕ ਨੂੰ ਵੀ ਹੈਰਾਨ ਕੀਤਾ ਜਾ ਰਿਹਾ। ਇਸ ਸੜਕ ਦੇ ਉੱਪਰ ਸਵੇਰ ਤੋਂ ਇਹਨਾਂ ਨੇ ਜਾਮ ਲਾਇਆ ਹੋਇਆ। ਸੋ ਅਸੀਂ ਉਹਨਾਂ ਨੂੰ ਦੇਖਣ ਵਾਸਤੇ ਆਏ ਸੀਗੇ ਤੇ ਮਿਲਣ ਵਾਸਤੇ ਆਏ ਸੀਗੇ। ਸੋ ਇਹਨਾਂ ਨੇ ਧੱਕਾ ਕਰਕੇ ਇਹ ਗੱਲ ਸਿੱਧ ਕਰ ਦਿੱਤੀ ਹੈ ਕਿ ਭਗਵੰਤ ਮਾਨ ਆਪ ਸਰਕਾਰ ਨਹੀਂ ਚਲਾ ਰਿਹਾ, ਭਗਵੰਤ ਮਾਨ ਨੂੰ ਚਲਾ ਰਹੇ ਨੇ ਕੇਜਰੀਵਾਲ, ਸਿਸੋਦੀਆ ਤੇ ਉੱਥੇ ਦੀ ਜਿਹੜੀ ਟੀਮ ਹੈ, ਦਿੱਲੀ ਤੋਂ ਜਿਹੜੀ ਜੇਲ੍ਹਾਂ ਚੋਂ ਆਈ ਹੋਈ ਟੀਮ ਹੈ, ਉਹ ਟ੍ਰੇਨਡ ਹੋ ਕੇ ਆਈ ਹੋਈ ਟੀਮ ਜਿਹੜੀ ਹੈ ਉਹ ਡਰ ਰਹੀ ਹੈ ਪੰਜਾਬ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਤੋਂ। ਤੇ ਸ਼੍ਰੋਮਣੀ ਅਕਾਲੀ ਦਲ ਚੜ੍ਹ ਕੇ ਇਹਨਾਂ ਦੀ ਛਾਤੀ ਤੇ ਨੱਚੇਗਾ ਤੇ ਦੋ ਹਜ਼ਾਰ ਸਤਾਈ 'ਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਬਣਾਏਗਾ। ਸੋ ਇਹਨਾਂ ਨੂੰ ਭੱਜਦਿਆਂ ਨੂੰ ਰਸਤਾ ਨਹੀਂ ਲੱਭਣ ਦੇਵਾਂਗੇ, ਇਹ ਸਾਰੇ ਚੱਕ ਕੇ ਜੇਲ੍ਹ 'ਚ ਬੰਦ ਕਰਾਂਗੇ। ਜਿਸ ਤਰ੍ਹਾਂ ਅੱਜ ਬਿਕਰਮ ਜੀ ਨਾਲ ਇਹ ਬਦਲਾਖੋਰੀ ਦੀ ਨੀਤੀ ਨਾਲ ਕਰ ਰਹੇ ਨੇ। ਪਹਿਲਾਂ ਬਿਕਰਮ ਤੋਂ ਮਾਫੀਆਂ ਮੰਗਦੇ ਰਹੇ ਤੇ ਅੱਜ ਬਿਕਰਮ ਜੀ ਨੂੰ ਚੱਕ ਕੇ ਝੂਠੇ ਕੇਸਾਂ 'ਚ ਫਸਾ ਕੇ ਜੇਲ੍ਹਾਂ ਵਿੱਚ ਲੈ ਕੇ ਆ ਰਹੇ ਨੇ। ਸੋ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ। ਸੋ ਅਸੀਂ ਸਾਰੀ ਪਬਲਿਕ ਵੱਲੋਂ, ਨਾਭੇ ਦੀ ਪਬਲਿਕ ਅੱਜ ਪੂਰੀ ਹਰਾਸ਼ ਹੈ ਤੇ ਜੇਲ੍ਹ ਦੇ ਆਲੇ ਦੁਆਲੇ ਇਹਨਾਂ ਨੇ ਛਾਉਣੀ ਬਣਾ ਕੇ ਖੜੇ ਨੇ। ਸੋ ਕਿਸੇ ਵੀ ਵਿਅਕਤੀ ਨੂੰ ਅੰਦਰ ਜਾਂ ਆਰ ਪਾਰ ਨਹੀਂ ਲੰਘਣ ਆ ਰਹੇ ਕਿ ਅਸੀਂ ਪਰਲੇ ਪਾਸੇ ਖੜੇ ਸੀਗੇ ਤੇ ਸਾਨੂੰ ਅਗਲੇ ਪਾਸੇ ਖੜ ਕੇ ਰੱਖਤਾ। ਸੋ ਅਸੀਂ ਕਹਿੰਦੇ ਹਾਂ ਕਿ ਜੇ ਤੁਹਾਡੇ ਕੋਲ ਇੰਨਾ ਦਮ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਰੋਕ ਲਓ। ਪਹਿਲਾਂ ਘਰਾਂ 'ਚ ਵੀ ਰੋਕਿਆ ਸੀਗਾ ਤੇ ਫਿਰ ਵੀ ਬਾਹਰ ਆਏ ਨੇ। ਸੋ ਅਸੀਂ ਕਦੇ ਵੀ ਪਿੱਛੇ ਹਟਣ ਵਾਲੇ ਨਹੀਂ, ਨਾ ਪਿੱਛੇ ਹਟਾਂਗੇ।
ਅੱਜ ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਸਾਡੇ ਨਾਲ ਵੱਧ ਗੱਲਬਾਤ ਕਰਨ ਦੇ ਲਈ ਅਰਸ਼ਦੀਪ ਕਲੇਰ ਮੌਜੂਦ ਨੇ। ਕਲੇਰ ਸਾਹਿਬ, ਚੌਦਾਂ ਦਿਨ ਦੀ ਜੁਡੀਸ਼ੀਅਲ ਕਸਟਡੀ, ਗਿਆਰਾਂ ਦਿਨ ਦਾ ਰਿਮਾਂਡ ਖਤਮ ਹੋਇਆ, ਕਿਵੇਂ ਦੇ ਅੰਦਰ ਮਾਹੌਲ ਰਿਹਾ ਪਹਿਲਾਂ ਤਾਂ, ਕਿਵੇਂ ਦੇ ਸਰਕਾਰੀ ਵਕੀਲਾਂ ਵੱਲੋਂ?
ਦੇਖੋ, ਅੱਜ ਬਿਕਰਮ ਮਜੀਠੀਆ ਸਾਹਿਬ ਨੂੰ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਵਿਜੀਲੈਂਸ ਨੇ ਉਹਨਾਂ ਦੇ ਜੁਡੀਸ਼ੀਅਲ ਰਿਮਾਂਡ ਦੀ ਮੰਗ ਕੀਤੀ। ਜੁਡੀਸ਼ੀਅਲ ਰਿਮਾਂਡ ਦਾ ਸਿੱਧਾ ਜਿਹਾ ਮਤਲਬ ਇਹ ਹੁੰਦਾ ਹੈ ਕਿ ਹੁਣ ਪੁਲਿਸ ਇਹਨਾਂ ਤੋਂ ਪੁੱਛਗਿੱਛ ਨਹੀਂ ਕਰਨਾ ਚਾਹੁੰਦੀ। ਤਾਂ ਮੇਰਾ ਪਹਿਲਾਂ ਤਾਂ ਸਿੱਧਾ ਜਿਹਾ ਇਹ ਮੀਡੀਆ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਸਰਕਾਰ ਕੱਲ੍ਹ ਤੱਕ ਇਹ ਕਹਿ ਰਹੀ ਸੀ ਕਿ ਬਿਕਰਮ ਮਜੀਠੀਆ ਤਾਂ ਕੋਆਪਰੇਟ ਨਹੀਂ ਕਰ ਰਹੇ, ਇਹਨਾਂ ਦੇ ਖਿਲਾਫ ਸਾਡੇ ਕੋਲ ਇੰਨਾ ਕੁਝ ਹੈ, ਅੱਜ ਉਹਦਾ ਇੱਕਦਮ ਸਟੈਂਡ ਬਦਲ ਗਿਆ। ਉਹ ਕਹਿੰਦੇ ਨਹੀਂ ਜੀ, ਅਸੀਂ ਪੁੱਛਗਿੱਛ ਨਹੀਂ ਕਰਨੀ। ਇਹਦਾ ਕਾਰਨ ਹੈ, ਉਨੱਤੀ ਮੋਬਾਈਲ ਦੀ ਗੱਲ ਮੁੱਖ ਮੰਤਰੀ ਨੇ ਬੋਲੀ, ਉਨੱਤੀ ਮੋਬਾਈਲ ਦਾ ਇੱਕ ਕਾਗਜ਼ ਨਹੀਂ ਲੱਭਿਆ। ਫਿਰ ਇੱਕ ਸੌ ਇਕਤਾਲੀ ਕਰੋੜ ਕਹਿੰਦੇ ਫੋਰਨ ਇਨਵੈਸਟਮੈਂਟ ਆਈ ਹੈ, ਇੱਕ ਰੁਪਈਆ ਨਹੀਂ ਨਿਕਲੀ। ਫਿਰ ਪੰਜ ਸੌ ਚਾਲੀ ਕਰੋੜ ਦੀ ਇੱਕ ਕੰਪਨੀ ਕਹਿਤੀ, ਕਲੀਅਰ ਵਾਟਰ ਕੰਪਨੀ, ਕਹਿੰਦੇ ਜੀ ਇਹਦਾ ਅਸਲ ਮਾਲਕ ਬਿਕਰਮ ਮਜੀਠੀਆ ਹੈ। ਉਹ ਹੁਣ ਵਿਜੀਲੈਂਸ ਨੇ ਪਤਾ ਕਰਾਇਆ, ਉਹ ਤਾਂ ਗੋਰੇ ਦੀ ਕੰਪਨੀ ਹੈ, ਯੂਐਸ ਬੇਸਡ ਡਾਇਰੈਕਟਰ ਨੇ ਉਹਦੇ, ਸਿੰਗਾਪੁਰ, ਹਾਂਗਕਾਂਗ, ਸਿਓਲ ਚ ਉਹਦਾ ਦਫ਼ਤਰ ਹੈ। ਸੋ ਉਹ ਕੰਪਨੀ ਜਿਹੜੀ ਮਲਟੀ ਬਿਲੀਅਨਰ ਹੈ, ਜਿਹੜੀ ਭਾਰਤ ਸਰਕਾਰ ਦੀ ਪਰਮਿਸ਼ਨ ਨਾਲ ਭਾਰਤ 'ਚ ਬਿਜ਼ਨਸ ਕਰ ਰਹੀ ਹੈ, ਉਹਨੂੰ ਕਿੱਦਾਂ ਜੋੜ ਸਕਦੇ ਸੀ? ਉਹ ਚੈਪਟਰ ਖਤਮ ਹੋ ਗਿਆ। ਫਿਰ ਕਹਿੰਦੇ ਜੀ ਹਿਮਾਚਲ 'ਚ ਹਜ਼ਾਰ ਏਕੜ ਹੈ, ਪਿਛਲੀ ਵਾਰ ਹਜ਼ਾਰ ਏਕੜ ਦਾ ਗੱਲ ਆਈ, ਇਹ ਹੁਣ ਹਿਮਾਚਲ ਘੁੰਮ ਘੰਮ ਕੇ ਆ ਗਏ। ਮੈਂ ਉਦਣ ਵੀ ਕਿਹਾ ਸੀ ਵੀ ਹਜ਼ਾਰ ਏਕੜ ਕਹਿ ਤਾਂ ਦਿੱਤਾ, ਹਜ਼ਾਰ ਏਕੜ ਦਾ ਮਤਲਬ ਹੈ ਵੀ ਸਾਰਾ ਸ਼ਿਮਲਾ ਹੀ ਬਿਕਰਮ ਮਜੀਠੀਆ ਦਾ ਹੈ, ਉੱਥੇ ਹੋਰ ਕੋਈ ਰਹਿੰਦਾ ਹੀ ਨਹੀਂ, ਉੱਥੇ ਲੈਂਡ ਸੀਲਿੰਗ ਹੀ ਹੈ ਨਹੀਂ, ਉੱਥੇ ਦੀ ਸਰਕਾਰ ਸੁੱਤੀ ਪਈ ਹੈ। ਹੁਣ ਇਹਨਾਂ ਨੂੰ ਉਹ ਵੀ ਨਹੀਂ ਲੱਭਿਆ। ਤੇ ਇੱਕ ਇਹ ਕਪੂਰਥਲਾ ਕੋਰਟ ਦੇ ਵਿੱਚ ਕਹਿੰਦੇ ਜੀ ਕਿ ਉੱਥੇ ਸਾਨੂੰ ਇੱਕ ਡਾਕੂਮੈਂਟ ਲੱਭਿਆ ਜਿੱਥੇ ਇਹਨਾਂ ਦਾ ਆਪਣਾ ਗਨੀਵ ਕੌਰ ਮਜੀਠੀਆ ਜੀ ਦਾ ਪੱਚੀ ਪਰਸੈਂਟ ਸ਼ੇਅਰ ਹੈ ਕਿਸੇ ਗ੍ਰੀਨ ਐਵਨਿਊ 'ਚ, ਉਹ ਵੀ ਫਰਜ਼ੀ ਨਿਕਲਿਆ ਆ। ਉਹਦੇ 'ਚ ਆਲਰੇਡੀ ਹਾਈ ਕੋਰਟ ਨੇ ਕੁਐਸ਼ ਕੀਤਾ ਹੋਇਆ ਤੇ ਹਾਈ ਕੋਰਟ ਨੇ ਜਿਹੜੇ ਜੱਜ ਸਾਹਿਬ ਨੇ ਸਮਨਿੰਗ ਕੀਤੀ ਸੀ ਉਹਨਾਂ ਨੂੰ ਵੀ ਸਸਪੈਂਡ ਕਰਕੇ ਵਿਜੀਲੈਂਸ ਇਨਕੁਆਇਰੀ ਖੋਲ੍ਹੀ ਹੈ। ਸੋ ਕੁੱਲ ਮਿਲਾ ਕੇ ਪਿਛਲੇ ਗਿਆਰਾਂ ਦਿਨ 'ਚ ਸਰਕਾਰ ਨੇ ਜਿਹੜੇ ਪੰਜ ਝੂਠ ਬੋਲੇ ਉਹ ਸਾਰੇ ਮੂਧੇ ਮੂੰਹ ਡਿੱਗੇ, ਸਰਕਾਰ ਦਾ ਚਿਹਰਾ ਨੰਗਾ ਹੋਇਆ। ਅੱਜ ਕਹਿੰਦੇ ਜੀ ਬਸ ਹੁਣ ਪੁੱਛਗਿੱਛ ਨੂੰ ਰਹਿ ਨਹੀਂ ਕੁਛ ਗਿਆ, ਹੁਣ ਜੁਡੀਸ਼ੀਅਲ ਦੇ ਵਿੱਚ ਇਹਨਾਂ ਨੂੰ ਭੇਜ ਦਿੱਤਾ ਜਾਵੇ। ਪਰ ਮੈਂ ਆਪਣੀ ਪਾਰਟੀ ਵੱਲੋਂ, ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ, ਬਿਕਰਮ ਮਜੀਠੀਆ ਜੀ ਵੱਲੋਂ ਔਰ ਸਮੁੱਚੀ ਲੀਡਰਸ਼ਿਪ ਵੱਲੋਂ ਮੈਂ ਸਰਕਾਰ ਨੂੰ ਇਸ ਮਾਧਿਅਮ ਦੇ ਨਾਲ ਚੈਲੰਜ ਕਰਦਾ ਕਿ ਪੰਜ ਗੱਲਾਂ ਤੱਥਾਂ ਨਾਲ ਹੁਣ ਲਿਆਓ ਸਾਹਮਣੇ, ਪ੍ਰੂਵ ਕਰਨੀਆਂ ਪੈਣਗੀਆਂ, ਕਿਉਂਕਿ ਡਿਸਪਰਪੋਰਸ਼ਨੇਟ ਐਸੈਟ ਦੇ ਕੇਸ 'ਚ ਪੰਜਾਬ ਸਰਕਾਰ ਦਾ ਝੂਠ ਨਹੀਂ ਚੱਲਣਾ। ਝੂਠ ਬੋਲੇ ਤੇ ਅੱਗੇ ਚੱਲ ਗਏ, ਇਹ ਤਿੰਨ ਸਾਲ ਤੋਂ ਫਿਤਰਤ ਜਿਹੜੀ ਰਹੀ ਹੈ ਉਹ ਸਾਰਿਆਂ ਨੂੰ ਪਤਾ ਹੈ। ਪਰ ਇਹ ਔਨ ਰਿਕਾਰਡ ਗੱਲਾਂ ਨੇ, ਡਾਕੂਮੈਂਟਰੀ ਐਵੀਡੈਂਸ ਹੈ। ਇਹ ਹੁਣ ਤੁਹਾਨੂੰ ਜੇ ਨਾ ਪ੍ਰੂਵ ਕੀਤੀਆਂ ਤਾਂ ਇਹਦੀ ਜਵਾਬਦੇਹੀ ਵੀ ਸਰਕਾਰ ਦੀ ਸ਼੍ਰੋਮਣੀ ਅਕਾਲੀ ਦਲ ਤੈਅ ਕਰੇਗਾ।
ਕਲੇਰ ਸਾਹਿਬ ਕਲੇਰ ਸਾਹਿਬ, ਕੋਈ ਡਾਕੂਮੈਂਟ, ਕੋਈ ਕਾਗਜ਼, ਕਿਉਂਕਿ ਹਜ਼ਾਰ ਏਕੜ ਸੈਨਿਕ ਫਾਰਮ ਯੂਪੀ ਦੇ ਗੋਰਖਪੁਰ, ਹਰਿਆਣੇ ਜਾਣਾ, ਇਹ ਇਹਨਾਂ ਦੇ ਵਿੱਚੋਂ ਕੋਈ ਨਿਕਲ ਕੇ ਕੋਈ ਸਾਹਮਣੇ ਰੱਖਿਆ ਕੋਈ ਵਿਜੀਲੈਂਸ ਨੇ?
ਜੇ ਨਿਕਲਿਆ ਹੁੰਦਾ ਤਾਂ ਰਿਮਾਂਡ ਨਾ ਮੰਗ ਲੈਂਦੇ। ਇਹਦਾ ਮਤਲਬ ਇਹਨਾਂ ਕੋਲੇ ਨਿਕਲਿਆ ਕੁਛ ਨਹੀਂ। ਅਸੀਂ ਪਹਿਲੇ ਦਿਨ ਕਿਹਾ ਸੀ ਕਿ ਡਰੱਗ ਦੇ ਕੇਸ 'ਚ ਡਰੱਗ ਹੈ ਨਹੀਂ, ਡਿਸਪਰਪੋਰਸ਼ਨੇਟ ਐਸੈਟ ਦੇ ਕੇਸ 'ਚ ਐਸੈਟ ਹੈ ਨਹੀਂ। ਸੋ ਸਰਕਾਰ ਦਾ ਜਿਹੜਾ ਝੂਠ ਦਾ ਤਾਸ਼ ਦਾ ਮਹਿਲ ਸੀ ਉਹ ਪੱਤਿਆਂ ਵਾਂਗੂ ਖਿੰਡ ਗਿਆ। ਸਰਕਾਰ ਨੂੰ ਇਹ ਅਹਿਸਾਸ ਹੋ ਗਿਆ ਗਿਆਰਾਂ ਦਿਨ 'ਚ ਕਿ ਸਾਡੇ ਕੋਲੇ ਇਸ ਕੇਸ ਦੇ ਵਿੱਚ ਕੋਈ ਸਬੂਤ ਹੈ ਨਹੀਂ।
ਹੁਣ ਤੁਸੀਂ ਹਾਈ ਕੋਰਟ ਦੇ ਵਿੱਚ ਵੀ ਚੈਲੰਜ ਕਰ ਰਹੇ ਹੋ ਇਹਨਾਂ ਦੀ ਅਰੈਸਟ ਨੂੰ ਲੈ ਕੇ, ਕੀ ਕਹਿਣਾ
ਦੇਖੋ, ਸਾਡੇ ਕੋਲ ਜੋ ਵੀ ਸਾਡੀਆਂ ਲੀਗਲ ਆਪਸ਼ਨਸ ਹੈ, ਚਾਹੇ ਉਹ ਹਾਈ ਕੋਰਟ ਹੈ, ਚਾਹੇ ਉਹ ਡਿਸਟ੍ਰਿਕਟ ਕੋਰਟ ਹੈ, ਅਦਾਲਤਾਂ ਦੇ ਉੱਤੇ ਸਾਨੂੰ ਪੂਰਨ ਭਰੋਸਾ ਹੈ। ਇਹ ਪੰਜਾਬ ਦੇ ਵਿੱਚ ਅੱਜ ਇੱਕ ਪੁਲਿਸ ਰਾਜ ਭਗਵੰਤ ਮਾਨ ਸਾਹਿਬ ਵੱਲੋਂ ਕਾਇਮ ਕਰ ਦਿੱਤਾ ਗਿਆ ਔਰ ਤੁਸੀਂ ਦੇਖਿਆ ਉਹਦਾ ਜ਼ਿੰਦਾ ਉਦਾਹਰਣ ਬਿਕਰਮ ਮਜੀਠੀਆ ਸਾਹਿਬ ਦੀ ਪੇਸ਼ੀ ਵਾਲੇ ਦਿਨ ਕਿਸ ਤਰੀਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਤੇ ਲੀਡਰ ਸਾਹਿਬਾਨਾਂ ਦੀ ਫੜੋ ਫੜਾਈ ਇਹ ਸਰਕਾਰ ਸ਼ੁਰੂ ਕਰ ਦਿੰਦੀ ਹੈ। ਪਰ ਅਦਾਲਤਾਂ ਦੇ ਉੱਤੇ ਪੂਰਨ ਭਰੋਸਾ, ਅਦਾਲਤਾਂ ਨੂੰ ਸਜਦਾ, ਅਦਾਲਤਾਂ ਤੇ ਸ਼੍ਰੋਮਣੀ ਅਕਾਲੀ ਦਲ ਦਾ ਅਦਾਲਤਾਂ ਅੱਗੇ ਸਿਰ ਝੁਕਦਾ ਔਰ ਉਰੇ ਹੀ ਇਨਸਾਫ ਹੋਏਗਾ, ਚਾਹੇ ਉਹ ਜ਼ਿਲ੍ਹਾ ਅਦਾਲਤ ਹੈ, ਚਾਹੇ ਹਾਈ ਕੋਰਟ ਹੈ। ਅਸੀਂ ਆਪਣਾ ਜੋ ਵੀ ਲੀਗਲ ਆਪਸ਼ਨ ਅਸੀਂ ਐਕਸਪਲੋਰ ਕਰਾਂਗੇ।
ਬੋਨੀ ਅਜਨਾਲਾ, ਸਿਧਾਰਥ ਚਟੋਪਾਧਿਆਏ, ਨਿਰੰਜਨ ਸਿੰਘ, ਇੰਨੇ ਜਣੇ ਆਏ, ਕੁਛ ਕਿਸੇ ਚੋਂ ਕੁਛ ਨਿਕਲਿਆ ਇਹਨਾਂ ਦੇ?
ਇਹਨਾਂ ਨੂੰ ਲਿਆਂਦਾ ਸੀ ਪਿਛਲੇ ਝੂਠ ਕਿਉਂਕਿ ਨਾਕਾਮ ਹੋ ਰਹੇ ਸੀ, ਸੋਚਿਆ ਵੀ ਚੱਲ ਦੋ ਚਾਰ ਦਿਨ ਦਿਲ ਲਵਾ ਦਈਏ ਮੀਡੀਆ ਦਾ, ਪੰਜਾਬੀਆਂ ਦਾ, ਕਿ ਜੀ ਦੇਖੋ ਸਿਧਾਰਥ ਚਟੋਪਾਧਿਆ ਆ ਗਏ। ਮੈਂ ਉਦੋਂ ਵੀ ਕਿਹਾ ਸੀ ਵੀ ਜਿਸ ਸਿਧਾਰਥ ਚਟੋਪਾਧਿਆ ਨੇ ਐਨਡੀਪੀਐਸ ਦਾ ਪਰਚਾ ਦਿੱਤਾ ਸੀ, ਉਹਦੇ 'ਚ ਤਾਂ ਉਹ ਚਲਾਨ ਪੇਸ਼ ਕਰਾ ਨਹੀਂ ਸਕੇ, ਉਹ ਇੱਧਰ ਆ ਕੇ ਕੀ ਦੱਸ ਦੇਣਗੇ ਆਮਦਨ ਤੋਂ ਵੱਧ ਜਾਇਦਾਦ ਦੇ ਕੇਸ 'ਚ? ਨਰੰਜਨ ਸਿੰਘ ਜਿਹੜੇ ਇੱਕ ਰਿਟਾਇਰਡ ਅਧਿਕਾਰੀ ਹੈ, ਉਹ ਕੀ ਦੇ ਦੇਣਗੇ? ਰਿਕਾਰਡ ਤਾਂ ਈਡੀ ਕੋਲੇ, ਮੰਗਾਓ ਨਾ ਈਡੀ ਤੋਂ ਰਿਕਾਰਡ, ਉੱਥੇ ਜਾਣਾ ਨਹੀਂ, ਉੱਥੇ ਝੂਠੇ ਪੈਂਦੇ ਨੇ। ਇਸੇ ਤਰੀਕੇ ਬੋਨੀ ਅਜਨਾਲਾ ਨੂੰ ਤਾਂ ਜਦੋਂ ਨਾ ਮੇਰੇ ਕਹਿਣ ਦੀ ਲੋੜ ਹੈ, ਨਾ ਸ਼੍ਰੋਮਣੀ ਅਕਾਲੀ ਦਲ ਦੇ ਕਹਿਣ ਦੀ ਲੋੜ ਹੈ, ਨਾ ਬਿਕਰਮ ਮਜੀਠੀਆ ਜੀ, ਨਾ ਸੁਖਬੀਰ ਸਿੰਘ ਬਾਦਲ ਦੀ, ਸਾਨੂੰ ਕਹਿਣ ਦੀ ਲੋੜ ਨਹੀਂ। ਬੋਨੀ ਅਜਨਾਲਾ ਬਾਰੇ ਹਾਈ ਕੋਰਟ ਦੇ ਡਿਵੀਜ਼ਨ ਬੈਂਚ ਨੇ ਇੱਕ ਪੈਰਾਗ੍ਰਾਫ ਲਿਖਾਇਆ ਕਿ ਇਹ ਬੰਦਾ ਸਿਰਫ ਤੇ ਸਿਰਫ ਸੁਰੱਖਿਆ ਲੈਣ ਦੇ ਲਈ ਆਪਣੇ ਬਿਆਨ ਬਦਲ ਰਿਹਾ, ਸੋ ਕੀ ਰੈਲੇਵੈਂਸ ਹੈ? ਸੋ ਇਹ ਸਾਰੇ ਐਕਟਰ ਸੀ ਜਿਹੜੇ ਲਿਆਂਦੇ ਸੀ ਕੰਨ ਰਸ ਦੇਣ ਦੇ ਲਈ, ਜਿਹੜੇ ਲੋਕਾਂ ਨੂੰ ਇੰਗੇਜ ਰੱਖਣ ਦੇ ਲਈ ਕਿ ਜੀ ਲੋਕਾਂ ਦਾ ਦਿਲ ਲੱਗਿਆ ਰਵੇ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਦਰਵਾਈਜ਼ ਸਰਕਾਰ ਕੋਲੇ ਇਸ ਕੇਸ 'ਚ ਕੱਖ ਹੈ ਨਹੀਂ।
ਇਹ ਤਾਂ ਸਾਡੇ ਨਾਲ ਮੌਜੂਦ ਸਨ ਅਰਸ਼ਦੀਪ ਸਿੰਘ ਕਲੇਰ। ਜਿਸ ਪ੍ਰਕਾਰ ਦੇ ਨਾਲ ਅੱਜ ਬਿਕਰਮ ਸਿੰਘ ਮਜੀਠੀਆ ਦਾ ਗਿਆਰਾਂ ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਜੋ ਚੌਦਾਂ ਦਿਨ ਦੀ ਹੁਣ ਜੁਡੀਸ਼ੀਅਲ ਕਸਟਡੀ ਦੇ ਵਿੱਚ ਇਸ ਵਕਤ ਭੇਜ ਦਿੱਤਾ ਗਿਆ ਅਤੇ ਤਕਰੀਬਨ ਜੋ ਮਜੀਠੀਆ ਦੇ ਵਕੀਲਾਂ ਦਾ ਕਹਿਣਾ ਕਿ ਕਿਸੇ ਪ੍ਰਕਾਰ ਦਾ ਅਗਰ ਕੋਈ ਸਬੂਤ ਹੁੰਦਾ ਹੈ ਤਾਂ ਪੁਲਿਸ ਕਸਟਡੀ ਦੀ ਮੰਗ ਕੀਤੀ ਜਾਂਦੀ, ਅਗਰ ਉਹਨਾਂ ਦੇ ਕੋਲ ਹੁਣ ਫਿਲਹਾਲ ਕੁਝ ਵੀ ਨਹੀਂ ਬਚਿਆ, ਇਸ ਕਰਕੇ ਹੁਣ ਜੁਡੀਸ਼ੀਅਲ ਰਿਮਾਂਡ ਜਿਹੜਾ ਦੇ ਦਿੱਤਾ ਗਿਆ। ਕੈਮਰਾ ਪਰਸਨ ਸ਼ਿਵਮ ਦੇ ਨਾਲ ਮੈਂ ਦਲਜੀਤ ਸਿੰਘ ਲਿਵਿੰਗ।